ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਾਹੀ ਸੁਪਨੇ ਜਿਉ ਸੰਸਾਰ। ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ, ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ। ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ, ਅਸੀਂ ਅੱਖ ਖੋਲ੍ਹਦੇ ਤੇ ਪਤਾ ਲੱਗਦਾ ਕਿ ਨਹੀਂ, ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ। ਸਰਦਾਰ jaswinderbhalla ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ। ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ। ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ, ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ, ਅਹ, ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ। ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ।